ਸਭ ਤੋਂ ਦੁਨੀਆ ਦੀ ਵੱਡੀ ਮੰਡੀ ਚਾਈਨਾ ਤੇ ਭਾਰਤ, ਔਰ ਭਾਰਤ ਦੇ ਖਿਲਾਫ ਸਿੱਖਾਂ ਦੇ ਹੱਕ ਵਿੱਚ ਖੜ ਜਾਣਾ। ਇੱਕ ਪਾਸੇ ਦੋਸਤੋ 125 ਕਰੋੜ ਤੇ ਇੱਕ ਪਾਸੇ 2 ਕਰੋੜ, ਦੋ ਨਹੀਂ ਤਾਂ 3 ਕਰੋੜ ਲਾ ਲਓ, ਇੱਕ ਪਾਸੇ 3 ਕਰੋੜ ਤੇ ਇੱਕ ਪਾਸੇ ਦੋਸਤੋ ਮੇਨ ਦੇਸ਼ ਨੇ ਜਿਹੜੇ ਖਾਸ ਤੌਰ ਤੇ ਪੰਜ ਆਈ ਤਾਂ ਆਪਣੇ ਪੱਕੇ ਹੀ ਹੱਕ ਦੇ ਵਿੱਚ ਆਏ ਹੋਏ ਨੇ। ਲੇਕਿਨ ਸੁਨਕ ਪ੍ਰਧਾਨ ਮੰਤਰੀ ਜਿਹੜਾ ਕਿ ਇੰਗਲੈਂਡ ਦਾ ਹੈਗਾ, ਹਿੰਦੂ ਪਰਿਵਾਰ ਦੇ ਵਿੱਚੋਂ ਹੈਗਾ, ਤੇ ਉਹਨਾਂ ਦੀ ਆਜ਼ਾਦੀ ਨੂੰ ਖੋਹ ਰਹੀ ਹੈ, ਇਹਨਾਂ ਨੂੰ ਬੋਲਣ ਦੀ ਆਜ਼ਾਦੀ ਤੋਂ ਰੋਕਿਆ ਜਾ ਰਿਹਾ ਹੈ, ਇੰਟਰਨੈਟ ਵਰਤਣ ਤੋਂ ਰੋਕਿਆ ਜਾ ਰਿਹਾ ਹੈਗਾ। ਕਿਸਾਨਾਂ ਦੇ ਅੰਦੋਲਨ ਦੀ ਵੀ ਇਹਨਾਂ ਨੇ ਗੱਲ ਕੀਤੀ ਹੈਗੀ ਔਰ ਦੋ ਤਿੰਨ ਦਿਨਾਂ ਤੋਂ ਲਗਾਤਾਰ ਆਵਾਜ਼ ਉੱਠ ਰਹੀ ਹੈ ਦੋਸਤੋ, ਦੋ ਤਿੰਨ ਦਿਨਾਂ ਤੋਂ ਲਗਾਤਾਰ ਇਹ ਆਵਾਜ਼ ਉੱਠ ਰਹੀ ਹੈ। ਤੇ ਜਦੋਂ ਇੱਥੋਂ ਆਵਾਜ਼ ਫਿਰ ਚੱਲਦੀ ਹੈ ਨਾ, ਫਿਰ ਇਹ UNO ਤੱਕ ਜਾਂਦੀ ਹੈ, ਇੱਦਾਂ ਤੱਕ ਘੁੰਮਦੀ। ਸੋ ਦੋਸਤੋ, ਨਾਸਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਾਰੇ ਉੱਪਰ ਧਰਮਾਂ ਤੋਂ ਉੱਪਰਲੀ ਮੰਜ਼ਿਲ ਦੇ ਉੱਪਰ, ਇਹ ਵੀ ਇੱਕ ਆਪਣੇ ਆਪ ਵਿੱਚ ਬਹੁਤ ਵੱਡੀ ਗੱਲਬਾਤ ਆ। ਦੋਸਤੋ, ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਚੱਲਦੇ ਚੱਲਦੇ ਮੈਨੂੰ ਪਤਾ ਜਾ ਰਹੀ ਆ, ਸ਼ਕਤੀ ਤਾਂ ਸਾਡੀ ਨੌਜਵਾਨਾਂ ਦੀ ਆ, ਨੌਜਵਾਨਾਂ ਦੀ ਸ਼ਕਤੀ ਉੱਥੇ ਜਾ ਰਹੀ ਹੈ ਔਰ ਉੱਥੋਂ ਦੀਆਂ ਸਰਕਾਰਾਂ, ਉੱਥੋਂ ਦੇ ਲੋਕ ਸਾਡੇ ਨਾਲ ਖੜਦੇ ਜਾ ਰਹੇ ਨੇ, ਖਾਲਸਾ ਰਾਜ ਦੇ ਪੱਖ ਵਿੱਚ ਆਉਂਦੇ ਜਾ ਰਹੇ ਨੇ, ਸਰਕਾਰਾਂ ਨਾਲ ਖੜਦੀਆਂ ਐਟੋਮੈਟਿਕ ਆ। ਉੱਥੇ ਦੋਸਤੋ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਉੱਥੇ ਬੋਲਣ ਦੀ ਆਜ਼ਾਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦਾ ਨਾਮ ਲੈ ਕੇ ਕੀ ਕੁਝ ਕਾਰਵਾਈ ਹੋਈ ਆ। ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਸਿੱਖਾਂ ਨੂੰ ਲੈ ਕੇ ਅੱਜ ਕੀ ਕੁਝ ਕਿਹਾ ਗਿਆ ਗਾ ਸਿੱਖਾਂ ਦੇ ਹੱਕ ਦੇ ਵਿੱਚ, ਉਹ ਮੈਂ ਤੁਹਾਨੂੰ ਅੱਜ ਸਾਰਾ ਕੁਝ ਸੁਣਾਉਂਗਾ। ਤੇ ਇਹ ਜਿਹੜੀ ਪਾਰਲੀਮੈਂਟਾਂ ਦੇ ਵਿੱਚ ਆਵਾਜ਼ ਉੱਠਣੀ ਆ ਦੋਸਤੋ, ਇਹ ਕਿੰਨੀ ਕੁ ਮਹੱਤਤਾ ਰੱਖਦੀ ਹੈ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਗੱਲਬਾਤ ਕਰਾਂਗੇ ਦੋਸਤੋ ਕਿ ਜਿਹੜਾ ਅੰਗਰੇਜ਼ਾਂ ਦਾ, ਮੰਨ ਲਓ ਤੁਸੀਂ ਇੱਕ ਤਰ੍ਹਾਂ ਦਾ ਇੰਗਲੈਂਡ ਦੇ ਜਿੱਥੇ ਸੁਨਕ ਪ੍ਰਧਾਨ ਮੰਤਰੀ, ਇਹਨਾਂ ਨੇ ਬੜਾ ਪਹਿਲਾਂ ਗੋਦੀ ਮੀਡੀਆ ਨੇ ਰੌਲਾ ਪਾਇਆ ਸੀ ਕਿ ਇਹ ਹਿੰਦੁਸਤਾਨ ਦਾ, ਭਾਰਤ ਦਾ ਹਿੰਦੂ ਕਮਿਊਨਿਟੀ ਦੇ ਨਾਲ ਮਤਲਬ ਸੁਨਕ ਹੈ ਜਿਹੜਾ ਹੈਗਾ, ਤੇ ਲੇਕਿਨ ਉਹਨਾਂ ਨੇ ਕਮਾਲ ਕਰ ਦਿੱਤੀ ਕਿ ਸਿੱਖਾਂ ਦੇ ਹੱਕ ਦੇ ਵਿੱਚ ਜੋ ਆਵਾਜ਼ ਇੰਗਲੈਂਡ ਪਾਰਲੀਮੈਂਟ ਦੇ ਵਿੱਚ ਉੱਠ ਰਹੀ ਹੈ, ਉਹ ਅਮਰੀਕਾ ਤੋਂ ਵੀ ਅੱਗੇ ਦੋ ਕਦਮ ਚੱਲ ਰਹੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੋਸਤੋ ਮੈਂ ਤੁਹਾਨੂੰ ਉਹ ਥੋੜੀ ਜੀ ਸੁਣਾਉਣਾਗਾ ਕਿ ਉੱਥੇ ਕੀ ਕੁਝ ਉਹਨਾਂ ਦੇ ਜਿਹੜੇ ਪਾਰਲੀਮੈਂਟ ਦੇ ਵਿੱਚ ਕਿਹਾ ਜਾ ਰਿਹਾ।
The reason for this debate is quite clear. India is not perfect in terms of freedom of religion or belief, and there's been a concerning trend when it comes to four violations, freedom of religious belief over the past several years. This, of course, is not unique to India. Even in the UK, we have recently seen record highs for incidents of anti-Semitism, Islamophobia, and discrimination against Sikhs and other minority groups. And still, the scale and trajectory of the persecution currently being experienced in India by non-Hindus is very worrying and very disturbing. I point my honourable members to the words of Amit Shah, the Indian Home Minister, who described people considered to be illegal immigrants as termites and said that a BJP government will pick up infiltrators one by one and throw them into the Bay of Bengal.
ਦੋਸਤੋ, ਜਿਹੜੇ ਇਹ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਉੱਥੇ ਦੇ ਮੈਂਬਰ ਆਫ ਪਾਰਲੀਮੈਂਟ ਬੋਲ ਰਹੇ ਨੇਗੇ, ਤੇ ਮੈਂ ਇੱਕ ਅੱਗੇ ਜਾ ਕੇ ਤੁਹਾਨੂੰ ਸੁਣਾਵਾਂਗਾ ਇੱਕ ਉੱਥੇ ਜਿਹੜੀ ਲੇਡੀਜ਼ ਪਾਰਲੀਮੈਂਟ ਮੈਂਬਰ ਆ ਉਹਨੇ ਕੀ ਕਿਹਾਗਾ। ਦੋਸਤੋ, ਉਹਨਾਂ ਦਾ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਇਹ ਕਹਿਣਾ ਕਿ ਜਿਹੜੀ ਸਿੱਖ ਕੌਮ ਹੈਗੀ ਇਹ ਇੱਕ ਸਤਿਕਾਰਤ ਕੌਮ ਹੈਗੀ ਔਰ ਮਾਈਨੋਰਿਟੀ ਦੇ ਵਿੱਚ ਹੈਗੀ, ਇਹ ਘੱਟ ਗਿਣਤੀ ਦੇ ਵਿੱਚ ਹੈਗੀ ਹੈ। ਨਰਿੰਦਰ ਮੋਦੀ ਦਾ ਨਾਮ ਲੈ ਕੇ ਤੇ ਅਮਿਤ ਸ਼ਾਹ ਦਾ ਨਾਮ ਲੈ ਕੇ ਉਹਨਾਂ ਨੇ ਕਿਹਾਗਾ ਕਿ ਜਿਹੜਾ ਸਿੱਖਾਂ ਦਾ ਇੱਕ ਤਰ੍ਹਾਂ ਦਾ ਹੱਕ ਮਾਰਿਆ ਜਾ ਰਿਹਾਗਾ, ਉਹਨਾਂ ਨੂੰ ਉੱਥੇ ਜਿਹੜੀ ਸੰਵਿਧਾਨ ਵੱਲੋਂ ਦਿੱਤੀ ਹੋਈ ਆਜ਼ਾਦੀ ਹੈ ਉਹ ਆਜ਼ਾਦੀ ਤੋਂ ਵਾਂਝਿਆ ਰੱਖਿਆ ਜਾ ਰਿਹਾਗਾ। ਸੋ ਦੋਸਤੋ, ਇਹ ਉਸੇ ਦੇਸ਼ ਦੇ ਵੱਲੋਂ ਕਹਿਣਾ ਜਿਹੜੇ ਦੇਸ਼ ਨੇ ਸਾਡੇ ਦੇਸ਼ ਨੂੰ ਗੁਲਾਮ ਰੱਖਿਆ ਸੀਗਾ, ਅੱਜ ਉਹ ਦੇਸ਼ ਇਹ ਗੱਲ ਕਹੇ ਨਾਮ ਲੈ ਕੇ ਕਿ ਜਿਹੜੇ ਹੁਣ ਭਾਰਤ ਦੇ ਹੁਕਮਰਾਨ ਨੇ ਉਹ ਉੱਥੋਂ ਦੇ ਸਿੱਖਾਂ ਨੂੰ ਗੁਲਾਮ ਕਰ ਰਹੇ ਨੇ, ਉੱਥੋਂ ਦੇ ਸਿੱਖਾਂ ਨੂੰ ਉਹ ਆਜ਼ਾਦੀ ਜਿਹੜੀ ਸੰਵਿਧਾਨ ਵੱਲੋਂ ਦਿੱਤੀ ਹੋਈ ਆ ਉਹ ਕਿਉਂ ਨਹੀਂ ਦਿੱਤੀ ਜਾ ਰਹੀ। ਦੋਸਤੋ, ਇਹ ਪਹਿਲੀ ਦਫਾ ਹੋਇਆਗਾ ਕਿ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਨਾਮ ਲੈ ਕੇ, ਗ੍ਰਹਿ ਮੰਤਰੀ ਦਾ ਭਾਰਤ ਦੇ ਦਾ ਨਾਮ ਲੈ ਕੇ ਇਸ ਤਰ੍ਹਾਂ ਦੀ ਆਵਾਜ਼ ਉੱਠੀ ਹੋਵੇ ਸਿੱਖਾਂ ਦੇ ਹੱਕ ਦੇ ਵਿੱਚ ਤੇ ਸਰਕਾਰ ਦੇ ਖਿਲਾਫ। ਦੋਸਤੋ, ਇਹ ਮਤਲਬ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਨਾ, ਭਾਰਤ ਇੱਕ ਬਹੁਤ ਵੱਡੀ ਮੰਡੀ ਹੈ ਇਹਨਾਂ ਦੇਸ਼ਾਂ ਦੇ ਲਈ, ਕਿਉਂਕਿ ਭਾਰਤ ਦੇ ਵਿੱਚ ਆਪਾਂ ਨੂੰ ਪਤਾ 150 ਕਰੋੜ ਤਾਂ ਆਪਾਂ ਲੋਕ ਤੁਰੇ ਫਿਰਦੇ ਆ। ਹਰ ਇੱਕ ਚੀਜ਼ ਜਿਹੜੀ ਭਾਰਤ ਦੇ ਵਿੱਚ ਉਹਨਾਂ ਦੀ ਵਿਕਦੀ ਹੈ। ਭਾਰਤ ਦੇ ਨਾਲ ਕੋਈ ਵੀ ਦੇਸ਼ ਜਿਹੜਾ ਸੰਬੰਧ ਖਰਾਬ ਕਰਨੇ ਨਹੀਂ ਚਾਹੁੰਦਾ, ਪਰ ਲੇਕਿਨ ਸਾਨੂੰ ਸਿੱਖਾਂ ਨੂੰ ਕੇਂਦਰ ਬਿੰਦੂ ਰੱਖ ਕੇ ਅਗਰ ਕੋਈ ਦੇਸ਼ ਸਾਡੇ ਹੱਕ ਦੇ ਵਿੱਚ ਖੜ ਰਹੇ ਨੇ ਤਾਂ ਦੋਸਤੋ ਇਹ ਮਾਣ ਵਾਲੀ ਗੱਲ ਵੀ ਆ ਔਰ ਸਾਨੂੰ ਥੋੜੀ ਸੋਚਣ ਵਿਚਾਰਨ ਵਾਲੀ ਵੀ ਗੱਲ ਹੈ। ਦੋਸਤੋ, ਅਮਰੀਕਾ, ਜਿਹੜੀ ਕਿ ਪਾਵਰ ਹੈ ਅੱਜ ਦੁਨੀਆ ਦੀ ਸਭ ਤੋਂ ਵੱਡੀ, ਉਹਦਾ ਸਾਡੇ ਹੱਕ ਵਿੱਚ ਖੜਨਾ, canada ਦਾ ਸਾਡੇ ਹੱਕ ਵਿੱਚ ਖੜਨਾ, ਰਸ਼ੀਆ ਜਿਹੜਾ ਹੈਗਾ ਪਹਿਲਾਂ ਹਮੇਸ਼ਾ ਗੌਰਮੈਂਟ ਦੇ ਹੱਕ ਦੇ ਵਿੱਚ ਖੜਦਾ ਸੀਗਾ ਤੇ ਦਰਬਾਰ ਸਾਹਿਬ ਦੇ ਉੱਪਰ ਅਟੈਕ ਤੱਕ ਉਹਨਾਂ ਨੇ ਉਸ ਸਮੇਂ ਕਰਵਾਉਣ ਦੇ ਵਿੱਚ ਉਹਨਾਂ ਦਾ ਹੱਥ ਸੀਗਾ, ਤੇ ਲੇਕਿਨ ਇਸ ਵਾਰ ਉਹਨਾਂ ਦਾ ਵੀ ਜਿਹੜਾ ਇਸ਼ਾਰਾ ਹੈਗਾ ਉਹ ਸਿੱਖਾਂ ਦੇ ਹੱਕ ਦੇ ਵਿੱਚ ਹੈ। ਦੋਸਤੋ, ਅੱਗੇ ਮੈਂ ਤੁਹਾਨੂੰ ਸੁਣਾਉਣਾਗਾ ਜਿਹੜੀ ਇੱਕ ਉੱਥੇ ਪਾਰਲੀਮੈਂਟ ਮੈਂਬਰ ਲੇਡੀਜ਼ ਹੈਗੀ ਆ, ਉਹਨੇ ਕੀ ਕਿਹਾਗਾ।
India, in the form of Narendra Modi, we are witnessing before our eyes the scaling down of secular liberal rights that the Indian democracy once hailed itself for. Power politics has an interesting link with the legitimacy of an individual, and especially in the case of Narendra Modi, a man once barred from the US because of his alleged role in the 2002 Gujarat massacre that saw over 2,000 Muslims murdered and gave him the title of being the Butcher of Gujarat in
ਸੋ ਦੋਸਤੋ, ਜਿਹੜਾ ਇਹ ਮਤਲਬ ਹੁਣ ਬੋਲਿਆ ਗਿਆਗਾ, ਉਹਨਾਂ ਨੇ ਗੁਜਰਾਤ ਦੇ ਦੰਗਿਆਂ ਤੱਕ ਦੀ ਗੱਲ ਕੀਤੀ ਹੈਗੀ। ਉਹਨਾਂ ਨੇ ਕਿਹਾਗਾ ਕਿ ਮੋਦੀ ਦੇ ਰਾਜ ਦੇ ਵਿੱਚ ਜਿਹੜਾ ਲੋਕਤੰਤਰ ਨੂੰ ਘਟਾ ਕੇ ਦੇਖਿਆ ਜਾ ਰਿਹਾਗਾ। ਉਹਨਾਂ ਨੇ ਬੰਗਾਲ ਦੀ ਵੀ ਗੱਲ ਕੀਤੀ ਹੈਗੀ, ਉਹਨਾਂ ਨੇ ਗੁਜਰਾਤ ਦੇ ਮੁਸਲਮਾਨ ਦੰਗਿਆਂ ਦੀ ਵੀ ਗੱਲ ਕੀਤੀ ਹੈ। ਦੋਸਤੋ, ਮਤਲਬ ਇੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੇ ਅਸਲੀ ਤਸਵੀਰ ਜਿਹੜੀ ਮੋਦੀ ਦੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਉਹਨਾਂ ਨੇ ਟਰੰਪ ਦੇ ਨਾਲ, ਮਤਲਬ ਟਰੰਪ ਦੇ ਸ਼ਾਸਨ ਦੇ ਨਾਲ ਉਹਨਾਂ ਨੇ ਇੱਕ ਤਰ੍ਹਾਂ ਦਾ ਕੰਪੇਅਰ ਕੀਤਾਗਾ, ਕਿਉਂਕਿ ਜਿਹੜਾ ਟਰੰਪ ਵੱਲੋਂ ਤੁਹਾਨੂੰ ਪਤਾ ਹੀ ਹੈਗਾ ਕਿ ਉਹ ਮੁਸਲਮਾਨਾਂ ਦੇ ਖਿਲਾਫ ਮਤਲਬ ਕਰਦੇ ਸੀਗੇ। ਇਹਨਾਂ ਨੇ ਕਿਹਾਗਾ ਕਿ ਉਸ ਤਰ੍ਹਾਂ ਦਾ ਮੋਦੀ ਦਾ ਜਿਹੜਾ ਉਹਨਾਂ ਨੇ ਕੰਪੇਅਰ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਦੋਸਤੋ, ਇਹਨੂੰ ਤੁਸੀਂ ਹੁਣ ਕੀ ਸਮਝਦੇ ਹੋ? ਆਪਾਂ ਇਹਨੂੰ ਕੀ ਸਮਝੀਏ ਕਿ ਇਹ ਜਿਹੜੇ ਮਤਲਬ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਇਸ ਤਰ੍ਹਾਂ ਦੇ ਵਿਦੇਸ਼ਾਂ ਦੇ ਵਿੱਚੋਂ ਗੱਲਾਂ ਬਾਤਾਂ ਆ ਰਹੀਆਂ ਨੇਗੀਆਂ, ਇਹ ਐਵੇਂ ਤਾਂ ਹੈ ਨਹੀਂਗਾ। ਅਗਰ ਅਸੀਂ ਕਈ ਵਾਰੀ ਬੈਠ ਕੇ ਕੋਈ ਗੱਲ ਸਿੱਖਾਂ ਦੀ ਕਰਦੇ ਆ ਨਾ, ਤਾਂ ਇਹ ਸਾਡੀ ਰੀਚ ਘਟਾਉਂਦੇ ਨੇ, ਕਦੇ ਸਾਨੂੰ ਕਿਸੇ ਪਾਸਿਓਂ ਸਰਕਾਰੀ ਤੌਰ ਤੇ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਇਹਨਾਂ ਨੂੰ ਕਿੱਥੋਂ ਦਬਾਉਂਗੇ ਜੀ ਤੁਸੀਂ? ਇਹਨਾਂ ਨੂੰ ਕਿਸ ਤਰ੍ਹਾਂ ਇਹਨਾਂ ਦੀ ਆਵਾਜ਼ ਨੂੰ ਦਬਾਉਂਗੇ? ਜਿਹੜੇ ਜਦੋਂ ਮੈਂ ਕੱਲ ਵੀ ਤੁਹਾਡੇ ਨਾਲ ਗੱਲ ਕਰਦੇ ਨੇ ਦੱਸਿਆ ਸੀਗਾ ਕਿ ਜਦੋਂ ਇਹਨਾਂ ਦੇਸ਼ਾਂ ਦੀਆਂ ਪਾਰਲੀਮੈਂਟਾਂ ਦੇ ਵਿੱਚ ਗੱਲ ਉੱਠਣ ਲੱਗ ਜਾਂਦੀ ਹੈ, ਉਸ ਤੋਂ ਬਾਅਦ ਹੁਣ ਫਿਰ ਰਹਿ ਜਾਂਦਾ UNO, ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ, ਦੁਨੀਆ ਦੀ ਸਭ ਤੋਂ ਵੱਡੀ ਸਰਕਾਰ। ਹੁਣ ਇਸ ਤੋਂ ਬਾਅਦ ਜਿਹੜਾ ਡੰਕਾ ਵੱਜਣਾ, ਉਹ ਵੱਜਣਾਗਾ UNO ਦੇ ਵਿੱਚ। ਦੋਸਤੋ, ਇਹ ਮੇਰੇ ਵੀਰੋ ਇੰਨੀ ਕੁ ਸ਼ੇਅਰ ਕਰੋ ਇਸ ਗੱਲ ਨੂੰ, ਇਹ ਤੁਹਾਡੇ ਮਾਣ ਵਾਲੀ ਗੱਲ ਹੈ, ਸਾਡੀ ਟਰਬਨ, ਸਾਡੀ ਪੱਗ ਦੇ ਮਾਣ ਵਾਲੀ ਗੱਲ ਹੈ, ਇਹ ਸਾਡੇ ਸਰੂਪ ਦੇ ਮਾਣ ਵਾਲੀ ਗੱਲ ਹੈ। ਅੱਗੇ ਸਾਨੂੰ ਇਹਨਾਂ ਦੇਸ਼ਾਂ ਦੇ ਵਿੱਚ ਕੋਈ ਪਹਿਚਾਨਦਾ ਨਹੀਂ ਸੀਗਾ, ਸਾਡੀ ਕੋਈ ਗੱਲ ਕਰਨੀ ਪਸੰਦ ਨਹੀਂ ਸੀ ਕਰਦਾ। ਦੋਸਤੋ, ਇਹ ਜਿਹੜੀ 84 ਤੋਂ ਬਾਅਦ, ਸੰਤਾਂ ਦੇ ਆਉਣ ਤੋਂ ਬਾਅਦ ਇਹ ਦੇਸ਼ਾਂ ਦੇ ਵਿੱਚ ਸਾਡੇ ਪ੍ਰਤੀ ਜਾਗਰੂਕਤਾ ਆਈ, ਸਾਡੇ ਪ੍ਰਤੀ ਉਹਨਾਂ ਦੀ ਸੋਚ ਬਦਲੀ, ਔਰ ਕਾਰਨ ਇਹਦੇ ਕੁਝ ਵੀ ਹੋਣ, ਲੇਕਿਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਮਤਲਬ ਜਿਹੜੇ ਸਰੂਪ ਦਾ ਪ੍ਰਕਾਸ਼ ਨਾਸਾ ਦੇ ਉੱਪਰਲੀ ਮੰਜ਼ਲ ਦੇ ਵਿੱਚ ਸਭ ਤੋਂ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਤੇ ਇਹ ਕਹਿਣਾ ਕਿ ਅਗਰ ਸਾਰੀ ਦੁਨੀਆ ਦਾ ਇਤਿਹਾਸ, ਅਗਰ ਸਾਰੀ ਦੁਨੀਆ ਦਾ ਇੱਕ ਸੰਵਿਧਾਨ ਬਣਾਉਣਾ ਹੋਵੇ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਇੱਕ ਸਾਰੀ ਦੁਨੀਆ ਦਾ ਇਹ ਮਤਲਬ ਸੰਵਿਧਾਨ ਹੈ। ਦੁਨੀਆ ਨੂੰ ਚਲਾਉਣ ਵਾਲਾ ਅਗਰ ਕੋਈ ਇੱਕੋ ਇੱਕ ਗ੍ਰੰਥ ਸਾਹਿਬ ਹੈਗਾ ਤਾਂ ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈਗਾ। ਇਹ ਮਤਲਬ ਉਹਨਾਂ ਦਾ ਮੰਨਣਾ ਹੈਗਾ ਦੋਸਤੋ, ਸਾਡੇ ਤਾਂ ਗੁਰੂ ਨੇਗੇ। ਸੋ ਇਸ ਗੱਲ ਨੂੰ ਛੱਡ ਕੇ ਦੋਸਤੋ ਮੈਂ ਦੁਬਾਰਾ ਫੇਰ ਉਸੇ ਗੱਲ ਤੇ ਆਉਣਾਗਾ ਕਿ ਜਿਹੜੇ ਇਹ ਸਾਡੇ ਚਿੰਟੂ ਮਿੰਟੂ ਗੌਰਵ ਫਲਾਨੇ ਧਮਕੇ ਆਰੀਏ ਫਾਰੀਏ ਨੇਗੇ, ਇਹਨਾਂ ਨੂੰ ਬਹੁਤ ਬਰਦਾਸ਼ਤ ਕਰਨਾ ਔਖਾ। ਪਰ ਮੈਂ ਉਹਨਾਂ ਨੂੰ ਹੁਣ ਇੱਕ ਗੱਲ ਜ਼ਰੂਰ ਕਹੂੰਗਾ ਕਿ ਤੁਸੀਂ canada ਤੇ ਤਾਂ ਬੜਾ ਮਤਲਬ ਉਹ ਕਰਦੇ ਹੁੰਦੇ ਹੋ ਕਿ canada ਨੇ ਇਦਾਂ ਕਰਤਾ, ਹੁਣ ਅਮਰੀਕਾ ਤੇ ਵੀ ਬੋਲੋ, ਇੰਗਲੈਂਡ ਤੇ ਵੀ ਬੋਲੋ, ਬੋਲੋ ਕਰੋ ਗੱਲ ਹੁਣ ਫਿਰ ਇੰਗਲੈਂਡ ਦੀ ਤੁਸੀਂ। ਸੋ ਦੋਸਤੋ ਨਹੀਂ ਬੋਲਣਗੇ ਕਿਉਂਕਿ ਇੰਨੀ ਹਿੰਮਤ ਨਹੀਂ ਹੈਗੀ, ਇੰਨੀ ਗੱਲਬਾਤ ਕਰਨ ਦੀ ਹਿੰਮਤ ਨਹੀਂ ਹੈਗੀ। ਕਿੰਨੀ ਕੁ ਨਫ਼ਰਤ ਵੰਡੋਗੇ? ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਨੂੰ ਹੌਲੀ ਹੌਲੀ ਲੋਕ ਪਹਿਚਾਨਣ ਲੱਗ ਗਏ ਨੇ। ਸਾਡਾ ਵਜੂਦ, ਸਾਡਾ ਸਰੂਪ, ਸਾਡੇ ਕੰਮ ਕਰਨ ਦੇ ਢੰਗ, ਸਾਡੀ ਸੇਵਾ ਦੀ ਭਾਵਨਾ, ਸਾਡੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਫਲਸਫਾ ਦੁਨੀਆ ਨੂੰ ਸਮਝ ਆ ਗਈ ਆ। ਦੁਨੀਆ ਨੂੰ ਪਤਾ ਲੱਗ ਗਿਆ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਫਲਸਫਾ ਜਿਹੜਾ ਸਿੱਖ ਕੌਮ ਜਿਸ ਤਰ੍ਹਾਂ ਆਪਣਾ ਚੱਲ ਰਿਹਾਗਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਸਿਰਫ ਔਰ ਸਿਰਫ ਸਿੱਖ ਧਰਮ ਦੇ ਵਿੱਚ ਹੀ ਹੈਗਾ ਦੋਸਤੋ, ਜਿਸ ਨੂੰ ਫੋਲੋ ਕਰ ਰਹੀ ਹੈ ਦੁਨੀਆ। ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੈਨੂੰ ਹੁਣ ਤੁਹਾਡੇ ਤੇ ਪੂਰਾ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਪਹਿਲਾਂ ਨਾਲੋਂ ਬਹੁਤ ਅੱਛੀ ਤਰ੍ਹਾਂ ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ, ਤੇ ਹੁਣ ਵੀ ਚੱਲਦੇ ਚੱਲਦੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਤੇ ਦੋਸਤੋ ਮੈਂ ਤੁਹਾਨੂੰ ਤੁਹਾਡੇ ਜਿਹੜਾ ਸੁਭਾਗ ਸਿੰਘ, ਮਲਕੀਤ ਸਿੰਘ ਚਹਿਲ, ਜਗਦੀਪ ਸਿੰਘ, ਸੁਰਿੰਦਰ ਸਿੰਘ ਸੈਣੀ ਐਂਡ ਮਨਜੀਤ ਸਿੰਘ, ਤੁਹਾਡਾ ਦੋਸਤੋ ਸਾਰਿਆਂ ਦਾ ਸਲਾਮ ਹੈ, ਤੁਹਾਨੂੰ ਸਲੂਟ ਹੈ ਯਾਰ। ਤੁਸੀਂ ਸੁਣਦੇ ਹੋ, ਸੁਣ ਕੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਤੇ ਨਾਲ ਆਪਣੀ ਰਾਏ ਵੀ ਰੱਖਦੇ ਹੋ, ਇਹ ਬਹੁਤ ਅਤੀ ਜ਼ਰੂਰੀ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।